ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਲੋਹੜੀ ਦਾ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਿਹਾ ਜਾਂਦਾ, ਕਿਉਂਕਿ ਨੌਜਵਾਨ ਜੋ ਕਾਫੀ ਵੱਡੇ ਪੱਧਰ ਦੇ ਉੱਤੇ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਜੋ ਸਵੇਰ ਵੇਲੇ ਤੋਂ ਹੀ ਪਤੰਗ ਉਡਾਉਂਦੇ ਦਿਖਾਈ ਦਿੰਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਅਸਮਾਨ ਦੇ ਵਿੱਚ ਹਰ ਤਰਫ ਪਤੰਗ ਹੀ ਪਤੰਗ ਦਿਖਾਈ ਦੇ ਰਹੀ ਆ। ਤਾਂ ਇਹ ਖਾਸ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ। ਤਾਂ ਨੌਜਵਾਨ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਸ ਵਾਰ ਕਿਹਾ ਗਿਆ ਸੀਗਾ ਕਿ ਜੋ ਇੰਡੀਅਨ ਡੋਰ ਦੇ ਨਾਲ ਹੀ ਜਿਹੜੀ ਪਤੰਗ ਜਿਹੜੀ ਆ ਉਡਾਈ ਜਾਵੇ, ਤਾਂ ਇਸ ਚੀਜ਼ ਦਾ ਵੀ ਧਿਆਨ ਰੱਖ ਕੇ ਜੋ ਨੌਜਵਾਨ ਲਗਾਤਾਰ ਇੰਡੀਅਨ ਡੋਰ ਦੇ ਨਾਲ ਜਿਹੜੀ ਪਤੰਗ ਉਡਾਉਂਦੇ ਦਿਖਾਈ ਦੇ ਰਹੇ ਨੇ। ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ, ਅੱਜ ਲੋਹੜੀ ਦਾ ਤਿਉਹਾਰ ਹੈ। ਅਕਸਰ ਨੌਜਵਾਨ ਇਸ ਤਿਉਹਾਰ ਨੂੰ, ਕਿਉਂਕਿ ਜੇਕਰ ਅਸੀਂ ਬਾਕੀ ਤਿਉਹਾਰਾਂ ਦੀ ਗੱਲ ਕਰੀਏ ਤਾਂ ਬਾਕੀ ਤਿਉਹਾਰਾਂ ਨਾਲੋਂ ਇਸ ਤਿਉਹਾਰ ਨੂੰ ਬੜੇ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਤੁਸੀਂ ਵੀ ਸਵੇਰ ਤੋਂ ਹੀ ਪਤੰਗ ਜਿਹੜੀ ਆ ਉਡਾ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਇਹਦੇ ਤਿਉਹਾਰ ਨੂੰ?
ਸਭ ਤੋਂ ਪਹਿਲਾਂ ਤਾਂ ਮੇਰੇ ਪੰਜਾਬ ਨੂੰ ਤੇ ਜਿਹੜੇ ਪੰਜਾਬ ਦੇ ਵਾਸੀ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਇਹ ਜਿਹੜਾ ਤਿਉਹਾਰ ਹੈ ਤਾਂ ਤੁਹਾਨੂੰ ਪਤਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ, ਪਤੰਗਾਂ ਦਾ ਤਿਉਹਾਰ। ਤੇ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਇੱਕ ਇਹੋ ਤਿਉਹਾਰ ਹੈ ਜਿਹੜਾ ਪੂਰੀ ਇੰਜੋਇਮੈਂਟ ਨਾਲ ਮਨਾਇਆ ਜਾਂਦਾ ਹੈ।
ਕਿਉਂਕਿ ਇਹਨੂੰ ਨੌਜਵਾਨ ਇੱਕ ਹਿਸਾਬ ਨਾਲ ਲੋਹੜੀ ਨਹੀਂ, ਆਪਾਂ ਪਤੰਗਾਂ ਦਾ ਤਿਉਹਾਰ ਕਹਿ ਸਕਦੇ ਹਾਂ।
ਪਤੰਗਾਂ ਦਾ ਵੀ ਤਿਉਹਾਰ ਕਹਿ ਦਿੰਦੇ ਆ, ਤੇ ਜਿਨ੍ਹਾਂ ਦੇ ਘਰ ਵਿੱਚ ਖੁਸ਼ੀਆਂ ਹੁੰਦੀਆਂ ਨੇ ਉਹ ਲੋਹੜੀ ਵੀ ਕਹਿ ਦਿੰਦੇ ਆ, ਆਪਾਂ ਲੋਹੜੀ ਮਨਾਉਣੀ ਹੈ। ਜਿੱਦਾਂ ਬੇਟਾ ਹੋਇਆ ਕਿਸੇ ਦੇ ਘਰ, ਵਿਆਹ ਸ਼ਾਦੀ ਹੋਇਆ, ਪਹਿਲੀ ਲੋਹੜੀ ਹੋਵੇ ਤਾਂ ਉਹ ਖੁਸ਼ੀ ਦੀ ਵੀ ਹੁੰਦੀ ਆ ਲੋਹੜੀ।
ਸਵੇਰ ਤੋਂ ਹੀ ਤੁਸੀਂ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਪਤੰਗ ਉਡਾ ਰਹੇ ਹੋ?
ਹਾਂਜੀ ਹਾਂਜੀ, ਸਵੇਰ ਤੋਂ ਹੀ ਉਡਾ ਰਹੇ ਹਾਂ ਜੀ।
ਕਿੰਨਾ ਕੁ ਕਰੇਜ਼ ਹੈਗਾ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ?
ਦੇਖੋ ਜੀ, ਅੱਜ ਤਾਂ ਦੇਖੋ ਕਰੇਜ਼ ਤਾਂ ਇੱਕ ਆ ਧੁੱਪ ਵੀ ਲੱਗੀ ਆ ਪੂਰੀ, ਅੱਜ ਮੌਸਮ ਵੀ ਬਹੁਤ ਸ਼ਾਨਦਾਰ ਆ, ਤੇ ਕਰੇਜ਼ ਤਾਂ ਨੌਜਵਾਨਾਂ ਦੇ ਵਿੱਚ ਪਤੰਗਾਂ ਦਾ ਜਦੋਂ ਛੋਟੇ ਹੀ ਹੁੰਦੇ ਆ, ਛੋਟੇ ਹੁੰਦਿਆਂ ਤੋਂ ਨਿੱਕੇ ਨਿੱਕੇ ਬੱਚੇ ਹੀ ਗੁੱਡੀਆਂ ਉਡਾਉਣ ਲੱਗ ਪੈਂਦੇ ਨੇ ਹਾਂਜੀ।
ਜੀ। ਜੀ, ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ, ਇਹ ਤਸਵੀਰਾਂ ਦੇਖੋ ਕਿ ਇਹ ਪੰਜਾਬ ਦੀ ਲੋਹੜੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਪਤੰਗਬਾਜ਼ੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਜੋ ਕਹਿ ਸਕਦੇ ਹਾਂ ਕਿ ਚਾਹੇ ਬਜ਼ੁਰਗ ਨੇ, ਚਾਹੇ ਬੱਚੇ ਨੇ, ਹਰ ਕੋਈ ਇਸ ਤਿਉਹਾਰ ਨੂੰ ਜੋ ਪਤੰਗਾਂ ਦਾ ਤਿਉਹਾਰ ਸਮਝ ਕੇ ਬੜੇ ਵਧੀਆ ਤਰ੍ਹਾਂ ਦੇ ਨਾਲ ਜੋ ਮਨਾਉਂਦੇ ਦਿਖਾਈ ਦਿੰਦੇ ਨੇ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਦੇ ਤਿਉਹਾਰ ਨੂੰ ਲੈ ਕੇ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਹੈਗਾ?
ਜੀ।
ਉਤਸ਼ਾਹ, ਪੂਰਾ ਸਾਲ ਉਡੀਕ ਕਰੀਦੀ ਹੈ ਵੀ ਲੋਹੜੀ ਦਾ ਤਿਉਹਾਰ ਆਵੇ ਤੇ ਅਸੀਂ ਗੁੱਡੀ ਉਡਾ ਸਕੀਏ।
ਜੀ।
ਇੱਕ ਸਾਲ ਬਾਅਦ ਹੀ ਇਹ ਸਾਨੂੰ ਤਕਰੀਬਨ 35 ਸਾਲ ਤੋਂ ਇਹ ਸ਼ੌਂਕ ਹੈਗਾ ਗੁੱਡੀ ਉਡਾਉਣ ਦਾ।
ਜੀ।
ਤੇ ਅਸੀਂ ਧਾਗੇ ਦੀ ਡੋਰ ਨਾਲ ਹੀ ਗੁੱਡੀ ਉਡਾਈ ਦੀ ਹੈ।
ਜੀ।
ਹਾਂਜੀ।
ਤਾਂ ਧਾਗੇ ਦੀ ਡੋਰ ਨਾਲ ਗੁੱਡੀ ਉਡਾਉਂਦੇ ਹੋ, ਕਿਉਂਕਿ ਅਕਸਰ ਪ੍ਰਸ਼ਾਸਨ ਵੱਲੋਂ ਜੇ ਗੱਲ ਕੀਤੀ ਹੈ, ਪ੍ਰਸ਼ਾਸਨ ਵੱਲੋਂ ਇਹ ਚੀਜ਼ ਆਖੀ ਗਈ ਸੀਗੀ ਕਿ ਇਸ ਤਿਉਹਾਰ ਦੇ ਉੱਤੇ, ਕਿਉਂਕਿ ਖਾਸ ਤੌਰ ਤੇ ਨੌਜਵਾਨ ਗੱਟੂਆਂ ਦਾ ਜਿਹੜਾ ਬਹੁਤ ਚਾਈਨਾ ਡੋਰ ਦਾ ਕਾਫੀ ਪ੍ਰਯੋਗ ਕਰਦੇ ਸੀਗੇ, ਤਾਂ ਉਸ ਨੂੰ ਲੈ ਕੇ ਰੋਕ ਲਗਾਈ ਗਈ ਹੈ। ਤਾਂ ਤੁਸੀਂ ਜਿਹੜੀ ਹੈ ਆਪਣਾ ਜੋ ਇੰਡੀਅਨ ਡੋਰ ਦੇ ਨਾਲ ਹੀ ਗੁੱਡੀ ਉਡਾ ਰਹੇ ਹੋ?
ਹਾਂਜੀ, ਅਸੀਂ ਇੰਡੀਅਨ ਡੋਰ ਨਾਲ ਗੁੱਡੀ ਉਡਾ ਰਹੇ ਹਾਂ। ਅਸੀਂ ਚਾਈਨਾ ਡੋਰ ਦਾ ਸਮਰਥਨ ਨਹੀਂ ਕਰਦੇ, ਇੰਡੀਅਨ ਡੋਰ ਦਾ ਸਮਰਥਨ ਕਰਦੇ। ਤੁਸੀਂ ਚੈੱਕ ਕਰ ਸਕਦੇ ਹੋ, ਮੇਰੇ ਕੋਲ ਇੰਡੀਅਨ ਡੋਰ ਹੀ ਹੈਗੀ ਆ। ਪੰਜ ਚਰਖੜੀਆਂ ਜਿਹੜੀਆਂ ਹੈਗੀਆਂ, ਉਹ ਇੰਡੀਅਨ ਡੋਰ ਦੀਆਂ ਹੀ ਹਨ।
ਕਿਉਂਕਿ ਪਹਿਲੇ ਸਮੇਂ ਦੇ ਵਿੱਚ ਸਪੈਸ਼ਲੀ ਜਾਂਦੇ ਸੀਗੇ ਨੌਜਵਾਨ, ਡੋਰ ਲਵਾਉਣ ਵਾਸਤੇ ਜਾਂਦੇ ਸੀਗੇ, ਤਾਂ ਇਸ ਵਾਰ ਵੀ ਤੁਸੀਂ ਉਸੇ ਤਰ੍ਹਾਂ ਦੇ ਨਾਲ ਗਏ ਸੀ?
ਹਾਂਜੀ, ਹਾਂਜੀ, ਉਸੇ ਤਰ੍ਹਾਂ ਹੀ ਜੀ।
ਜੀ। ਕਿੰਨਾ ਕੁ ਵਧੀਆ ਲੱਗਦਾ ਕਿ ਆਪਣੀ ਜਿਹੜੀ ਆ ਉਸੇ ਇੰਡੀਅਨ ਡੋਰ ਦੇ ਨਾਲ ਪਤੰਗ ਉਡਾਉਣ ਦਾ ਕਿੰਨਾ ਕੁ ਮਜ਼ਾ ਆਉਂਦਾ ਹੈ?
ਇੰਡੀਅਨ ਡੋਰ ਦੇ ਨਾਲ ਪਤੰਗ ਉਡਾਈ ਦੀ ਆ, ਨਾ ਤੇ ਹੱਥ ਕੱਟਦੇ ਸਾਡੇ ਤੇ ਨਾ ਹੀ ਹੱਥਾਂ 'ਚ ਸਾੜ ਪੈਂਦਾ ਹੈ, ਨਾ ਹੀ ਸਾਡੇ ਹੱਥਾਂ ਦੇ ਵਿੱਚ ਰੇਸ਼ਾ ਭਰਦਾ ਹੈ।
ਜੀ।
ਕਿਉਂਕਿ ਜਿਹੜੀ ਡੋਰ ਹੈਗੀ ਹੈ, ਨਾਇਲਨ ਦੀ ਜਿਹੜੀ ਡੋਰ ਹੈ, ਚਾਈਨਾ ਡੋਰ, ਉਹ ਹੱਥ ਵੀ ਕੱਟਦੀ ਹੈ ਤੇ ਨੁਕਸਾਨ ਵੀ ਕਰਦੀ ਹੈ।
ਜੀ।
ਜਾਨਵਰ।
ਵਧੀਆ ਲੱਗਦਾ ਇਸ ਤਿਉਹਾਰ ਦੇ ਉੱਤੇ ਨੌਜਵਾਨਾਂ ਨੂੰ ਇਦਾਂ ਇਸ ਤਰ੍ਹਾਂ ਦੇ ਨਾਲ ਇਕੱਠੇ ਕਰਕੇ ਆਪਣੇ ਘਰ ਦੀ ਛੱਤ ਦੇ ਉੱਤੇ ਪਤੰਗਬਾਜ਼ੀ ਕਰਨ ਤੇ?
ਹਾਂਜੀ, ਬਿਲਕੁਲ ਅੱਛਾ ਲੱਗਦਾ ਹੈ ਜੀ। ਸਾਰਿਆਂ ਨੂੰ ਅਸੀਂ ਪ੍ਰਮੋਟ ਕਰੀਦਾ ਵੀ ਤੁਸੀਂ ਧਾਗੇ ਵਾਲੀ ਡੋਰ ਦੇ ਨਾਲ ਹੀ ਗੁੱਡੀ ਉਡਾਓ।
ਜੀ।
ਇਹ ਸਭ ਤੋਂ ਵਧੀਆ ਹੈ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਇਕੱਠੇ ਹੋ ਕੇ ਆਪਣੇ ਘਰ ਦੀ ਛੱਤਾਂ ਦੇ ਉੱਤੇ ਚੜ੍ਹ ਕੇ ਜਿੱਧਰ ਵੀ ਝਾਤ ਪੈਂਦੀ ਆ, ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਜ਼ਰੂਰ, ਜੋ ਅਸਮਾਨ ਦੇ ਹਰ ਤਰਫ ਜੇ ਆਪਾਂ ਕਹਿ ਲਈਏ ਤਾਂ ਅੱਜ ਪਤੰਗ ਹੀ ਪਤੰਗ ਚੜ੍ਹੀ ਹੋਈ ਆ। ਨੌਜਵਾਨ ਜੋ ਨੇ ਕਾਫੀ ਵੱਡੇ ਪੱਧਰ ਤੇ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਇਕੱਠੇ ਹੋ ਕੇ ਪਤੰਗਬਾਜ਼ੀ ਕਰਦੇ ਦਿਖਾਈ ਦੇ ਰਹੇ ਨੇ। ਤਾਂ ਜਿੱਥੇ ਪ੍ਰਸ਼ਾਸਨ ਵੱਲੋਂ ਮਨ੍ਹਾ ਕੀਤਾ ਗਿਆ ਸੀਗਾ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਤੁਸੀਂ ਵੀ ਇਸ ਵਕਤ ਜੋ ਪਤੰਗ ਉਡਾ ਰਹੇ ਹੋ ਸਵੇਰ ਤੋਂ ਹੀ, ਚਾਈਨਾ ਡੋਰ ਦੀ ਵਰਤੋਂ ਨਹੀਂ ਕਰ ਰਹੇ?
ਬਿਲਕੁਲ ਜੀ, ਅਸੀਂ ਪ੍ਰਸ਼ਾਸਨ ਦੇ ਨਾਲ ਬਿਲਕੁਲ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ। ਜਿਵੇਂ ਕਿ ਮਾਣਯੋਗ ਆਪਣੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੇ ਹਦਾਇਤਾਂ ਦਿੱਤੀਆਂ ਸੀਗੀਆਂ, ਨਿਊਜ਼ ਦੇ ਵਿੱਚ ਵੀ ਦਿੱਤੀਆਂ ਸੀਗੀਆਂ, ਅਖਬਾਰਾਂ ਦੇ ਵਿੱਚ ਵੀ ਪ੍ਰਿੰਟਡ ਸੀਗਾ ਕਿ ਤੁਸੀਂ ਜਿਹੜਾ ਇਹ ਚਾਈਨਾ ਡੋਰ ਨੂੰ ਇਗਨੋਰ ਕਰੋ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੋ ਅਪੀਲ ਕਰਦਾ ਕਿ ਅਸੀਂ ਆਪੋ ਆਪਣੀ ਰਿਸਪੌਂਸਿਬਿਲਟੀ ਸਮਝੀਏ। ਜਿਸ ਦਿਨ ਅਸੀਂ ਦਿਲੋਂ ਆਪਣੀ ਰਿਸਪੌਂਸਿਬਿਲਟੀ ਸਮਝਣ ਲੱਗ ਪਏ ਤੇ ਉਸ ਦਿਨ ਹੀ ਤੁਸੀਂ ਠੀਕ ਹੋਵੋਗੇ।
ਜੀ।
ਜਿਵੇਂ ਹੁਣ ਆਪਾਂ ਤਾਂ ਧਾਗੇ ਵਾਲੀ ਡੋਰ ਨਾਲ ਉਡਾਉਂਦੇ ਪਏ ਆ, ਤੇ ਜਿਹੜੇ ਲੋਕ ਚਾਈਨਾ ਡੋਰ ਨਾਲ ਉਡਾ ਰਹੇ ਆ, ਉਹ ਆਪਣਾ ਨੁਕਸਾਨ ਆਪ ਹੀ ਕਰ ਰਹੇ ਨੇ। ਇੱਕ ਪੰਛੀਆਂ ਦਾ ਨੁਕਸਾਨ ਹੁੰਦਾ ਆ, ਇੱਕ ਆਪਾਂ ਜਿਹੜੀ ਡੋਰ ਨਾਲ ਪਤੰਗਾਂ ਚਾਈਨਾ ਨਾਲ ਉਡਾਉਂਦੇ ਆ, ਉਹਦੇ ਨਾਲ ਲੋਕਾਂ ਦੇ ਗਲੇ ਕੱਟੇ ਜਾ ਰਹੇ ਨੇ, ਅੱਖਾਂ ਦੇ ਵਿੱਚ ਫੇਰ ਰਹੀ ਨੇ। ਤੋ ਸੋ ਆਪਾਂ ਇਹ ਆਪਣੀ ਜਿਹੜੀ ਆ ਰਿਸਪੌਂਸਿਬਿਲਟੀ ਆ, ਪੰਜਾਬੀਅਤ ਨਾਂ ਤੇ ਹੋਣ ਤੇ ਆਪਾਂ ਸਮਝੀਏ ਗਰਾਊਂਡ ਲੈਵਲ ਤੋਂ ਥੋੜਾ ਜਿਹਾ ਇਹਨੂੰ ਕਰੀਏ ਆਪਾਂ ਕਿ ਆਪਣੀ ਰਿਸਪੌਂਸਿਬਿਲਟੀ, ਆਪਣੀ ਜ਼ਿੰਮੇਵਾਰੀ ਆਪ ਕਰੀਏ ਕਿ ਅਸੀਂ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣੀ, ਆਪਾਂ ਸਿੰਪਲ ਡੋਰ ਨਾਲ ਹੀ ਉਡਾਉਣੀ ਆ। ਵੈਸੇ ਵੀ ਪਤੰਗ ਉਡਾਉਣ ਦਾ ਮਜ਼ਾ ਇਸ ਡੋਰ ਨਾਲ ਹੀ ਆਉਂਦਾ ਹੈ ਜੀ। ਚਾਈਨਾ ਡੋਰ ਨਾਲ ਮਜ਼ਾ ਨਹੀਂ ਆਉਂਦਾ ਉਹੋ ਜਿਹਾ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਹਾਲਾਂਕਿ ਦੱਸ ਦਈਏ ਕਿ ਜਿੱਥੇ ਆਪਾਂ ਇਸ ਵਕਤ ਮੌਜੂਦ ਹੈਗੇ ਆ, ਕੁਝ ਘਰਾਂ ਦੇ ਵਿੱਚ ਨੌਜਵਾਨ ਚਾਈਨਾ ਡੋਰ ਦਾ ਪ੍ਰਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉੱਥੇ ਹੀ ਕਈ ਘਰਾਂ ਦੇ ਵਿੱਚ ਇਸ ਵਕਤ ਜੋ ਸੱਭਿਆਚਾਰਕ ਡੋਰ ਕਹਿ ਸਕਦੇ ਹਾਂ ਆਪਾਂ, ਆਪਣੀ ਜਿਹੜੀ ਪੁਰਾਤਨ ਡੋਰ ਕਹਿ ਸਕਦੇ ਹਾਂ, ਤਾਂ ਉਸ ਦੇ ਨਾਲ ਵਰਤੋਂ ਵੀ ਕੀਤੀ ਜਾ ਰਹੀ ਹੈ। ਤਾਂ ਇਹ ਦੇਖ ਸਕਦੇ ਹੋ ਕੁਝ ਛੋਟੇ-ਛੋਟੇ ਬੱਚੇ ਜੋ ਗੱਟੂ ਦਾ ਪ੍ਰਯੋਗ ਕਰਦੇ ਵੀ ਦਿਖਾਈ ਦੇ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜ਼ਰੂਰ ਇਸ ਚੀਜ਼ ਦੇ ਉੱਤੇ ਮਨਾਹੀ ਕੀਤੀ ਗਈ ਸੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਥਾਣੇ ਲੈਵਲ ਦੇ ਉੱਤੇ ਵੀ, ਥਾਣੇ ਪੱਧਰ ਦੇ ਉੱਤੇ ਵੀ ਜੋ ਪੰਜਾਬ ਪੁਲਿਸ ਵੱਲੋਂ ਅੱਜ ਦੇ ਦਿਨ ਡਰੋਨ ਦੇ ਨਾਲ ਨਿਗਰਾਨੀ ਰੱਖੀ ਜਾਣੀ ਸੀਗੀ, ਤਾਂ ਉੱਥੇ ਹੀ ਗੁਰੂ ਨਗਰੀ ਦੇ ਫਲਾਈਓਵਰ ਜਾਂ ਜਿੰਨੇ ਵੀ ਪੁਲ ਹੈਗੇ ਨੇ ਉਹਨਾਂ ਨੂੰ ਵੀ ਬੰਦ ਕੀਤਾ ਗਿਆ ਹੈ ਕਿ ਟੂ ਵੀਲਰ ਜਿਹੜੇ ਆ ਉੱਥੋਂ ਆਵਾਜਾਈ ਜਿਹੜੀ ਉਹਨਾਂ ਦੀ ਬੰਦ ਕੀਤੀ ਗਈ ਹੈ ਕਿ ਕਿਸੇ ਦੀ ਵੀ ਜੋ ਗਰਦਨ ਨਾ ਉੱਥੋਂ ਕੱਟ ਸਕੇ, ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ। ਤਾਂ ਉੱਥੇ ਹੀ ਲੋਹੜੀ ਦਾ ਤਿਉਹਾਰ ਅੱਜ ਦੇ ਦਿਨ ਨੌਜਵਾਨ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਲੋਹੜੀ ਦਾ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਿਹਾ ਜਾਂਦਾ, ਕਿਉਂਕਿ ਨੌਜਵਾਨ ਜੋ ਕਾਫੀ ਵੱਡੇ ਪੱਧਰ ਦੇ ਉੱਤੇ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਜੋ ਸਵੇਰ ਵੇਲੇ ਤੋਂ ਹੀ ਪਤੰਗ ਉਡਾਉਂਦੇ ਦਿਖਾਈ ਦਿੰਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਅਸਮਾਨ ਦੇ ਵਿੱਚ ਹਰ ਤਰਫ ਪਤੰਗ ਹੀ ਪਤੰਗ ਦਿਖਾਈ ਦੇ ਰਹੀ ਆ। ਤਾਂ ਇਹ ਖਾਸ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ। ਤਾਂ ਨੌਜਵਾਨ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਸ ਵਾਰ ਕਿਹਾ ਗਿਆ ਸੀਗਾ ਕਿ ਜੋ ਇੰਡੀਅਨ ਡੋਰ ਦੇ ਨਾਲ ਹੀ ਜਿਹੜੀ ਪਤੰਗ ਜਿਹੜੀ ਆ ਉਡਾਈ ਜਾਵੇ, ਤਾਂ ਇਸ ਚੀਜ਼ ਦਾ ਵੀ ਧਿਆਨ ਰੱਖ ਕੇ ਜੋ ਨੌਜਵਾਨ ਲਗਾਤਾਰ ਇੰਡੀਅਨ ਡੋਰ ਦੇ ਨਾਲ ਜਿਹੜੀ ਪਤੰਗ ਉਡਾਉਂਦੇ ਦਿਖਾਈ ਦੇ ਰਹੇ ਨੇ। ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ। ਪਹਿਲਾਂ ਜੀ, ਅੱਜ ਲੋਹੜੀ ਦਾ ਤਿਉਹਾਰ ਹੈ। ਅਕਸਰ ਨੌਜਵਾਨ ਇਸ ਤਿਉਹਾਰ ਨੂੰ, ਕਿਉਂਕਿ ਜੇਕਰ ਅਸੀਂ ਬਾਕੀ ਤਿਉਹਾਰਾਂ ਦੀ ਗੱਲ ਕਰੀਏ ਤਾਂ ਬਾਕੀ ਤਿਉਹਾਰਾਂ ਨਾਲੋਂ ਇਸ ਤਿਉਹਾਰ ਨੂੰ ਬੜੇ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਤੁਸੀਂ ਵੀ ਸਵੇਰ ਤੋਂ ਹੀ ਪਤੰਗ ਜਿਹੜੀ ਆ ਉਡਾ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ ਦੇ ਤਿਉਹਾਰ ਨੂੰ?
ਸਭ ਤੋਂ ਪਹਿਲਾਂ ਤਾਂ ਮੇਰੇ ਪੰਜਾਬ ਨੂੰ ਤੇ ਜਿਹੜੇ ਪੰਜਾਬ ਦੇ ਵਾਸੀ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਇਹ ਜਿਹੜਾ ਤਿਉਹਾਰ ਹੈ ਤਾਂ ਤੁਹਾਨੂੰ ਪਤਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ, ਪਤੰਗਾਂ ਦਾ ਤਿਉਹਾਰ। ਤੇ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਇੱਕ ਇਹੋ ਤਿਉਹਾਰ ਹੈ ਜਿਹੜਾ ਪੂਰੀ ਇੰਜੋਇਮੈਂਟ ਨਾਲ ਮਨਾਇਆ ਜਾਂਦਾ ਹੈ।
ਕਿਉਂਕਿ ਇਹਨੂੰ ਨੌਜਵਾਨ ਇੱਕ ਹਿਸਾਬ ਨਾਲ ਲੋਹੜੀ ਨਹੀਂ, ਆਪਾਂ ਪਤੰਗਾਂ ਦਾ ਤਿਉਹਾਰ ਕਹਿ ਸਕਦੇ ਹਾਂ।
ਪਤੰਗਾਂ ਦਾ ਵੀ ਤਿਉਹਾਰ ਕਹਿ ਦਿੰਦੇ ਆ ਤੇ ਜਿਨ੍ਹਾਂ ਦੇ ਘਰ ਵਿੱਚ ਖੁਸ਼ੀਆਂ ਹੁੰਦੀਆਂ ਨੇ, ਉਹ ਲੋਹੜੀ ਵੀ ਕਹਿ ਦਿੰਦੇ ਆ, ਆਪਾਂ ਲੋਹੜੀ ਮਨਾਉਣੀ ਹੈ। ਜਿੱਦਾਂ ਬੇਟਾ ਹੋਇਆ ਕਿਸੇ ਦੇ ਘਰ, ਵਿਆਹ ਸ਼ਾਦੀ ਹੋਇਆ, ਪਹਿਲੀ ਲੋਹੜੀ ਹੋਵੇ ਤਾਂ ਉਹ ਖੁਸ਼ੀ ਦੀ ਵੀ ਹੁੰਦੀ ਆ ਲੋਹੜੀ।
ਸਵੇਰ ਤੋਂ ਹੀ ਤੁਸੀਂ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਪਤੰਗ ਉਡਾ ਰਹੇ ਹੋ?
ਹਾਂਜੀ ਹਾਂਜੀ, ਸਵੇਰ ਤੋਂ ਹੀ ਉਡਾ ਰਹੇ ਹਾਂ ਜੀ।
ਕਿੰਨਾ ਕੁ ਕਰੇਜ਼ ਹੈਗਾ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ?
ਦੇਖੋ ਜੀ, ਅੱਜ ਤਾਂ ਦੇਖੋ ਕਰੇਜ਼ ਤਾਂ ਇੱਕ ਆ ਧੁੱਪ ਵੀ ਲੱਗੀ ਆ ਪੂਰੀ, ਅੱਜ ਮੌਸਮ ਵੀ ਬਹੁਤ ਸ਼ਾਨਦਾਰ ਆ ਤੇ ਕਰੇਜ਼ ਤਾਂ ਨੌਜਵਾਨਾਂ ਦੇ ਵਿੱਚ ਪਤੰਗਾਂ ਦਾ ਜਦੋਂ ਛੋਟੇ ਹੀ ਹੁੰਦੇ ਆ, ਛੋਟੇ ਹੁੰਦਿਆਂ ਤੋਂ ਨਿੱਕੇ ਨਿੱਕੇ ਬੱਚੇ ਹੀ ਗੁੱਡੀਆਂ ਉਡਾਉਣ ਲੱਗ ਪੈਂਦੇ ਨੇ ਹਾਂਜੀ।
ਜੀ। ਜੀ, ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ, ਇਹ ਤਸਵੀਰਾਂ ਦੇਖੋ ਕਿ ਇਹ ਪੰਜਾਬ ਦੀ ਲੋਹੜੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਪਤੰਗਬਾਜ਼ੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਜੋ ਕਹਿ ਸਕਦੇ ਹਾਂ ਕਿ ਚਾਹੇ ਬਜ਼ੁਰਗ ਨੇ, ਚਾਹੇ ਬੱਚੇ ਨੇ, ਹਰ ਕੋਈ ਇਸ ਤਿਉਹਾਰ ਨੂੰ ਜੋ ਪਤੰਗਾਂ ਦਾ ਤਿਉਹਾਰ ਸਮਝ ਕੇ ਬੜੇ ਵਧੀਆ ਤਰ੍ਹਾਂ ਦੇ ਨਾਲ ਜੋ ਮਨਾਉਂਦੇ ਦਿਖਾਈ ਦਿੰਦੇ ਨੇ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਦੇ ਤਿਉਹਾਰ ਨੂੰ ਲੈ ਕੇ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਹੈਗਾ ਜੀ?
ਉਤਸ਼ਾਹ, ਪੂਰਾ ਸਾਲ ਉਡੀਕ ਕਰੀਦੀ ਹੈ ਵੀ ਲੋਹੜੀ ਦਾ ਤਿਉਹਾਰ ਆਵੇ ਤੇ ਅਸੀਂ ਗੁੱਡੀ ਉਡਾ ਸਕੀਏ। ਇੱਕ ਸਾਲ ਬਾਅਦ ਹੀ ਇਹ ਸਾਨੂੰ ਤਕਰੀਬਨ 35 ਸਾਲ ਤੋਂ ਇਹ ਸ਼ੌਂਕ ਹੈਗਾ ਗੁੱਡੀ ਉਡਾਉਣ ਦਾ ਤੇ ਅਸੀਂ ਧਾਗੇ ਦੀ ਡੋਰ ਨਾਲ ਹੀ ਗੁੱਡੀ ਉਡਾਈ ਦੀ ਹੈ।
ਜੀ।
ਹਾਂਜੀ।
ਤਾਂ ਧਾਗੇ ਦੀ ਡੋਰ ਨਾਲ ਗੁੱਡੀ ਉਡਾਉਂਦੇ ਹੋ, ਕਿਉਂਕਿ ਅਕਸਰ ਪ੍ਰਸ਼ਾਸਨ ਵੱਲੋਂ ਜੇ ਗੱਲ ਕੀਤੀ ਹੈ, ਪ੍ਰਸ਼ਾਸਨ ਵੱਲੋਂ ਇਹ ਚੀਜ਼ ਆਖੀ ਗਈ ਸੀ ਕਿ ਇਸ ਤਿਉਹਾਰ ਦੇ ਉੱਤੇ, ਕਿਉਂਕਿ ਖਾਸ ਤੌਰ ਤੇ ਨੌਜਵਾਨ ਗੱਟੂਆਂ ਦਾ ਜਿਹੜਾ ਬਹੁਤ ਚਾਈਨਾ ਡੋਰ ਦਾ ਕਾਫੀ ਪ੍ਰਯੋਗ ਕਰਦੇ ਸੀਗੇ, ਤਾਂ ਉਸ ਨੂੰ ਲੈ ਕੇ ਰੋਕ ਲਗਾਈ ਗਈ ਹੈ। ਤਾਂ ਤੁਸੀਂ ਜਿਹੜੀ ਹੈ ਆਪਣਾ ਜੋ ਇੰਡੀਅਨ ਡੋਰ ਦੇ ਨਾਲ ਹੀ ਗੁੱਡੀ ਉਡਾ ਰਹੇ ਹੋ?
ਹਾਂਜੀ, ਅਸੀਂ ਇੰਡੀਅਨ ਡੋਰ ਨਾਲ ਗੁੱਡੀ ਉਡਾ ਰਹੇ ਹਾਂ। ਅਸੀਂ ਚਾਈਨਾ ਡੋਰ ਦਾ ਸਮਰਥਨ ਨਹੀਂ ਕਰਦੇ, ਇੰਡੀਅਨ ਡੋਰ ਦਾ ਸਮਰਥਨ ਕਰਦੇ। ਤੁਸੀਂ ਚੈੱਕ ਕਰ ਸਕਦੇ ਹੋ, ਮੇਰੇ ਕੋਲ ਇੰਡੀਅਨ ਡੋਰ ਹੀ ਹੈਗੀ ਆ। ਪੰਜ ਚਰਖੜੀਆਂ ਜਿਹੜੀਆਂ ਹੈਗੀਆਂ, ਉਹ ਇੰਡੀਅਨ ਡੋਰ ਦੀਆਂ ਹੀ ਹਨ।
ਕਿਉਂਕਿ ਪਹਿਲੇ ਸਮੇਂ ਦੇ ਵਿੱਚ ਸਪੈਸ਼ਲੀ ਜਾਂਦੇ ਸੀਗੇ ਨੌਜਵਾਨ, ਡੋਰ ਲਵਾਉਣ ਵਾਸਤੇ ਜਾਂਦੇ ਸੀਗੇ, ਤਾਂ ਇਸ ਵਾਰ ਵੀ ਤੁਸੀਂ ਉਸੇ ਤਰ੍ਹਾਂ ਦੇ ਨਾਲ ਗਏ ਸੀ?
ਹਾਂਜੀ ਹਾਂਜੀ, ਉਸੇ ਤਰ੍ਹਾਂ ਹੀ ਜੀ।
ਜੀ। ਕਿੰਨਾ ਕੁ ਵਧੀਆ ਲੱਗਦਾ ਕਿ ਆਪਣੀ ਜਿਹੜੀ ਆ ਉਸੇ ਇੰਡੀਅਨ ਡੋਰ ਦੇ ਨਾਲ ਪਤੰਗ ਉਡਾਉਣ ਦਾ ਕਿੰਨਾ ਕੁ ਮਜ਼ਾ ਆਉਂਦਾ ਹੈ?
ਹਾਂਜੀ। ਇੰਡੀਅਨ ਡੋਰ ਦੇ ਨਾਲ ਪਤੰਗ ਉਡਾਈ ਦੀ ਆ, ਨਾ ਤੇ ਹੱਥ ਕੱਟਦੇ ਸਾਡੇ ਤੇ ਨਾ ਹੀ ਹੱਥਾਂ 'ਚ ਸਾੜ ਪੈਂਦਾ ਹੈ, ਨਾ ਹੀ ਸਾਡੇ ਹੱਥਾਂ ਦੇ ਵਿੱਚ ਰੇਸ਼ਾ ਭਰਦਾ ਹੈ ਕਿਉਂਕਿ ਜਿਹੜੀ ਡੋਰ ਹੈਗੀ ਹੈ ਨਾਇਲਨ ਦੀ, ਜਿਹੜੀ ਡੋਰ ਹੈ ਚਾਈਨਾ ਡੋਰ, ਉਹ ਹੱਥ ਵੀ ਕੱਟਦੀ ਹੈ ਤੇ ਨੁਕਸਾਨ ਵੀ ਕਰਦੀ ਹੈ ਜਾਨਵਰ।
ਜੀ। ਜੀ। ਤਾਂ ਵਧੀਆ ਲੱਗਦਾ ਇਸ ਤਿਉਹਾਰ ਦੇ ਉੱਤੇ ਨੌਜਵਾਨਾਂ ਨੂੰ ਇਦਾਂ ਇਸ ਤਰ੍ਹਾਂ ਦੇ ਨਾਲ ਇਕੱਠੇ ਕਰਕੇ ਆਪਣੇ ਘਰ ਦੀ ਛੱਤ ਦੇ ਉੱਤੇ ਪਤੰਗਬਾਜ਼ੀ ਕਰਨ ਤੇ?
ਹਾਂਜੀ, ਬਿਲਕੁਲ ਅੱਛਾ ਲੱਗਦਾ ਹੈ ਜੀ। ਸਾਰਿਆਂ ਨੂੰ ਅਸੀਂ ਪ੍ਰਮੋਟ ਕਰੀਦਾ ਵੀ ਤੁਸੀਂ ਧਾਗੇ ਵਾਲੀ ਡੋਰ ਦੇ ਨਾਲ ਹੀ ਗੁੱਡੀ ਉਡਾਓ, ਇਹ ਸਭ ਤੋਂ ਵਧੀਆ ਹੈ।
ਜੀ। ਜੀ, ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਇਕੱਠੇ ਹੋ ਕੇ ਆਪਣੇ ਘਰ ਦੀ ਛੱਤਾਂ ਦੇ ਉੱਤੇ ਚੜ੍ਹ ਕੇ ਜਿੱਧਰ ਵੀ ਝਾਤ ਪੈਂਦੀ ਆ, ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਜ਼ਰੂਰ ਜੋ ਅਸਮਾਨ ਦੇ ਹਰ ਤਰਫ ਜੇ ਆਪਾਂ ਕਹਿ ਲਈਏ ਤਾਂ ਅੱਜ ਪਤੰਗ ਹੀ ਪਤੰਗ ਚੜੀ ਹੋਈ ਆ। ਨੌਜਵਾਨ ਜੋ ਨੇ ਕਾਫੀ ਵੱਡੇ ਪੱਧਰ ਤੇ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਇਕੱਠੇ ਹੋ ਕੇ ਪਤੰਗਬਾਜ਼ੀ ਕਰਦੇ ਦਿਖਾਈ ਦੇ ਰਹੇ ਨੇ। ਤਾਂ ਜਿੱਥੇ ਪ੍ਰਸ਼ਾਸਨ ਵੱਲੋਂ ਮਨਾ ਕੀਤਾ ਗਿਆ ਸੀਗਾ ਚਾਈਨਾ ਡੋਰ ਤੋਂ ਨਾ ਕੀਤੀ ਜਾਵੇ, ਤੁਸੀਂ ਵੀ ਇਸ ਵਕਤ ਜੋ ਪਤੰਗ ਉਡਾ ਰਹੇ ਹੋ ਸਵੇਰ ਤੋਂ ਹੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰ ਰਹੇ?
ਬਿਲਕੁਲ ਜੀ, ਪ੍ਰਸ਼ਾਸਨ ਦੇ ਨਾਲ ਬਿਲਕੁਲ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ। ਜਿਵੇਂ ਕਿ ਮਾਨਯੋਗ ਆਪਣੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੇ ਹਦਾਇਤਾਂ ਦਿੱਤੀਆਂ ਸੀਗੀਆਂ, ਨਿਊਜ਼ ਦੇ ਵਿੱਚ ਵੀ ਦਿੱਤੀਆਂ ਸੀਗੀਆਂ, ਅਖਬਾਰਾਂ ਦੇ ਵਿੱਚ ਵੀ ਪ੍ਰਿੰਟਡ ਸੀਗਾ ਕਿ ਤੁਸੀਂ ਜਿਹੜਾ ਇਹ ਚਾਈਨਾ ਡੋਰ ਨੂੰ ਇਗਨੋਰ ਕਰੋ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੋ ਅਪੀਲ ਕਰਦਾ ਕਿ ਅਸੀਂ ਆਪੋ ਆਪਣੀ ਰਿਸਪੌਂਸਿਬਿਲਟੀ ਸਮਝੀਏ। ਜਿਸ ਦਿਨ ਅਸੀਂ ਦਿਲੋਂ ਆਪਣੀ ਰਿਸਪੌਂਸਿਬਿਲਟੀ ਸਮਝਣ ਲੱਗ ਪਏ ਤੇ ਉਸ ਦਿਨ ਹੀ ਤੁਸੀਂ ਠੀਕ ਹੋਵੋਗੇ। ਜਿਵੇਂ ਹੁਣ ਆਪਾਂ ਤਾਂ ਧਾਗੇ ਵਾਲੀ ਡੋਰ ਨਾਲ ਉਡਾਉਂਦੇ ਪਏ ਆ, ਤੇ ਜਿਹੜੇ ਲੋਕ ਚਾਈਨਾ ਡੋਰ ਨਾਲ ਉਡਾ ਰਹੇ ਆ ਉਹ ਆਪਣਾ ਨੁਕਸਾਨ ਆਪ ਹੀ ਕਰ ਰਹੇ ਨੇ। ਇੱਕ ਪੰਛੀਆਂ ਦਾ ਨੁਕਸਾਨ ਹੁੰਦਾ ਆ, ਇੱਕ ਆਪਾਂ ਜਿਹੜੀ ਡੋਰ ਨਾਲ ਪਤੰਗਾਂ ਚਾਈਨਾ ਨਾਲ ਉਡਾਉਂਦੇ ਆ ਉਹਦੇ ਨਾਲ ਲੋਕਾਂ ਦੇ ਗਲੇ ਕੱਟੇ ਜਾ ਰਹੇ ਨੇ, ਅੱਖਾਂ ਦੇ ਵਿੱਚ ਫੇਰੀ ਨੇ। ਤੋ ਸੋ ਆਪਾਂ ਇਹ ਆਪਣੀ ਜਿਹੜੀ ਰਿਸਪੌਂਸਿਬਿਲਟੀ ਆ ਪੰਜਾਬੀਅਤ ਨਾਂ ਤੇ ਹੋਣ ਤੇ ਸਮਝੀਏ, ਗਰਾਊਂਡ ਲੈਵਲ ਤੋਂ ਥੋੜਾ ਜਿਹਾ ਇਹਨੂੰ ਕਰੀਏ ਆਪਾਂ ਕਿ ਆਪਣੀ ਰਿਸਪੌਂਸਿਬਿਲਟੀ, ਆਪਣੀ ਜ਼ਿੰਮੇਵਾਰੀ ਆਪ ਕਰੀਏ ਕਿ ਅਸੀਂ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣੀ, ਆਪਾਂ ਸਿੰਪਲ ਡੋਰ ਨਾਲ ਹੀ ਉਡਾਉਣੀ ਆ। ਵੈਸੇ ਵੀ ਪਤੰਗ ਉਡਾਉਣ ਦਾ ਮਜ਼ਾ ਇਸ ਡੋਰ ਨਾਲ ਹੀ ਆਉਂਦਾ ਹੈ ਜੀ, ਚਾਈਨਾ ਡੋਰ ਨਾਲ ਮਜ਼ਾ ਨਹੀਂ ਆਉਂਦਾ ਉਹੋ ਜਿਹਾ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਹਾਲਾਂਕਿ ਦੱਸ ਦਈਏ ਕਿ ਜਿੱਥੇ ਆਪਾਂ ਇਸ ਵਕਤ ਮੌਜੂਦ ਹੈਗੇ ਆ, ਕੁਝ ਘਰਾਂ ਦੇ ਵਿੱਚ ਨੌਜਵਾਨ ਚਾਈਨਾ ਡੋਰ ਦਾ ਪ੍ਰਯੋਗ ਕਰਦੇ ਦਿਖਾਈ ਦੇ ਰਹੇ ਨੇ, ਤਾਂ ਉੱਥੇ ਹੀ ਕਈ ਘਰਾਂ ਦੇ ਵਿੱਚ ਇਸ ਵਕਤ ਜੋ ਸੱਭਿਆਚਾਰਕ ਡੋਰ ਕਹਿ ਸਕਦੇ ਹਾਂ ਆਪਾਂ, ਆਪਣੀ ਜਿਹੜੀ ਪੁਰਾਤਨ ਡੋਰ ਕਹਿ ਸਕਦੇ ਹਾਂ, ਤਾਂ ਉਸ ਦੇ ਨਾਲ ਵਰਤੋਂ ਵੀ ਕੀਤੀ ਜਾ ਰਹੀ ਹੈ। ਤਾਂ ਇਹ ਦੇਖ ਸਕਦੇ ਹੋ ਕੁਝ ਛੋਟੇ ਛੋਟੇ ਬੱਚੇ ਜੋ ਗੱਟੂ ਦਾ ਪ੍ਰਯੋਗ ਕਰਦੇ ਵੀ ਦਿਖਾਈ ਦੇ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜ਼ਰੂਰ ਇਸ ਚੀਜ਼ ਦੇ ਉੱਤੇ ਮਨਾਹੀ ਕੀਤੀ ਗਈ ਸੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਥਾਣੇ ਲੈਵਲ ਦੇ ਉੱਤੇ ਵੀ, ਥਾਣੇ ਪੱਧਰ ਦੇ ਉੱਤੇ ਵੀ ਜੋ ਪੰਜਾਬ ਪੁਲਿਸ ਵੱਲੋਂ ਅੱਜ ਦੇ ਦਿਨ ਡਰੋਨ ਦੇ ਨਾਲ ਨਿਗਰਾਨੀ ਰੱਖੀ ਜਾਣੀ ਸੀਗੀ। ਤਾਂ ਉੱਥੇ ਹੀ ਗੁਰੂ ਨਗਰੀ ਦੇ ਫਲਾਈਓਵਰ ਜਾਂ ਜਿੰਨੇ ਵੀ ਪੁਲ ਹੈਗੇ ਨੇ ਉਹਨਾਂ ਨੂੰ ਵੀ ਬੰਦ ਕੀਤਾ ਗਿਆ ਹੈ ਕਿ ਟੂ ਵੀਲਰ ਜਿਹੜੇ ਆ ਉੱਥੋਂ ਆਵਾਜਾਈ ਜਿਹੜੀ ਉਹਨਾਂ ਦੀ ਬੰਦ ਕੀਤੀ ਗਈ ਹੈ ਕਿ ਕਿਸੇ ਦੀ ਵੀ ਜੋ ਗਰਦਨ ਨਾ ਉੱਥੋਂ ਕੱਟ ਸਕੇ, ਕੋਈ ਵੀ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ। ਤਾਂ ਉੱਥੇ ਹੀ ਲੋਹੜੀ ਦਾ ਤਿਉਹਾਰ ਅੱਜ ਦੇ ਦਿਨ ਨੌਜਵਾਨ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਲੋਹੜੀ ਦਾ ਤਿਉਹਾਰ ਨੂੰ ਪਤੰਗਾਂ ਦਾ ਤਿਉਹਾਰ ਵੀ ਕਿਹਾ ਜਾਂਦਾ, ਕਿਉਂਕਿ ਨੌਜਵਾਨ ਜੋ ਕਾਫੀ ਵੱਡੇ ਪੱਧਰ ਦੇ ਉੱਤੇ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਜੋ ਸਵੇਰ ਵੇਲੇ ਤੋਂ ਹੀ ਪਤੰਗ ਉਡਾਉਂਦੇ ਦਿਖਾਈ ਦਿੰਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਅਸਮਾਨ ਦੇ ਵਿੱਚ ਹਰ ਤਰਫ ਪਤੰਗ ਹੀ ਪਤੰਗ ਦਿਖਾਈ ਦੇ ਰਹੀ ਆ। ਤਾਂ ਇਹ ਖਾਸ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ। ਤਾਂ ਨੌਜਵਾਨ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਸ ਵਾਰ ਕਿਹਾ ਗਿਆ ਸੀਗਾ ਕਿ ਜੋ ਇੰਡੀਅਨ ਡੋਰ ਦੇ ਨਾਲ ਹੀ ਜਿਹੜੀ ਪਤੰਗ ਜਿਹੜੀ ਆ ਉਡਾਈ ਜਾਵੇ। ਤਾਂ ਇਸ ਚੀਜ਼ ਦਾ ਵੀ ਧਿਆਨ ਰੱਖ ਕੇ ਜੋ ਨੌਜਵਾਨ ਲਗਾਤਾਰ ਇੰਡੀਅਨ ਡੋਰ ਦੇ ਨਾਲ ਜਿਹੜੀ ਪਤੰਗ ਉਡਾਉਂਦੇ ਦਿਖਾਈ ਦੇ ਰਹੇ ਨੇ। ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ, ਅੱਜ ਲੋਹੜੀ ਦਾ ਤਿਉਹਾਰ ਹੈ। ਅਕਸਰ ਨੌਜਵਾਨ ਇਸ ਤਿਉਹਾਰ ਨੂੰ, ਕਿਉਂਕਿ ਜੇਕਰ ਅਸੀਂ ਬਾਕੀ ਤਿਉਹਾਰਾਂ ਦੀ ਗੱਲ ਕਰੀਏ ਤਾਂ ਬਾਕੀ ਤਿਉਹਾਰਾਂ ਨਾਲੋਂ ਇਸ ਤਿਉਹਾਰ ਨੂੰ ਬੜੇ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਤੁਸੀਂ ਵੀ ਸਵੇਰ ਤੋਂ ਹੀ ਪਤੰਗ ਜਿਹੜੀ ਆ ਉਡਾ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਇਹਦੇ ਤਿਉਹਾਰ ਨੂੰ?
ਸਭ ਤੋਂ ਪਹਿਲਾਂ ਤਾਂ ਮੇਰੇ ਪੰਜਾਬ ਨੂੰ ਤੇ ਜਿਹੜੇ ਪੰਜਾਬ ਦੇ ਵਾਸੀ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਇਹ ਜਿਹੜਾ ਤਿਉਹਾਰ ਹੈ ਤਾਂ ਤੁਹਾਨੂੰ ਪਤਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ, ਪਤੰਗਾਂ ਦਾ ਤਿਉਹਾਰ। ਤੇ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਇੱਕ ਇਹੋ ਤਿਉਹਾਰ ਹੈ ਜਿਹੜਾ ਪੂਰੀ ਇੰਜੋਇਮੈਂਟ ਨਾਲ ਮਨਾਇਆ ਜਾਂਦਾ ਹੈ।
ਕਿਉਂਕਿ ਇਹਨੂੰ ਨੌਜਵਾਨ ਇੱਕ ਹਿਸਾਬ ਨਾਲ ਲੋਹੜੀ ਨਹੀਂ, ਆਪਾਂ ਪਤੰਗਾਂ ਦਾ ਤਿਉਹਾਰ ਕਹਿ ਸਕਦੇ ਹਾਂ।
ਪਤੰਗਾਂ ਦਾ ਵੀ ਤਿਉਹਾਰ ਕਹਿ ਦਿੰਦੇ ਆ ਤੇ ਜਿਨ੍ਹਾਂ ਦੇ ਘਰ ਵਿੱਚ ਖੁਸ਼ੀਆਂ ਹੁੰਦੀਆਂ ਨੇ ਉਹ ਲੋਹੜੀ ਵੀ ਕਹਿ ਦਿੰਦੇ ਆ, ਆਪਾਂ ਲੋਹੜੀ ਮਨਾਉਣੀ ਹੈ। ਜਿੱਦਾਂ ਬੇਟਾ ਹੋਇਆ ਕਿਸੇ ਦੇ ਘਰ, ਵਿਆਹ ਸ਼ਾਦੀ ਹੋਇਆ, ਪਹਿਲੀ ਲੋਹੜੀ ਹੋਵੇ ਤਾਂ ਉਹ ਖੁਸ਼ੀ ਦੀ ਵੀ ਹੁੰਦੀ ਆ ਲੋਹੜੀ।
ਸਵੇਰ ਤੋਂ ਹੀ ਤੁਸੀਂ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਪਤੰਗ ਉਡਾ ਰਹੇ ਹੋ?
ਹਾਂਜੀ ਹਾਂਜੀ, ਸਵੇਰ ਤੋਂ ਹੀ ਉਡਾ ਰਹੇ ਹਾਂ ਜੀ।
ਕਿੰਨਾ ਕੁ ਕਰੇਜ਼ ਹੈਗਾ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ?
ਦੇਖੋ ਜੀ, ਅੱਜ ਤਾਂ ਦੇਖੋ ਕਰੇਜ਼ ਤਾਂ ਇੱਕ ਆ ਧੁੱਪ ਵੀ ਲੱਗੀ ਆ ਪੂਰੀ, ਅੱਜ ਮੌਸਮ ਵੀ ਬਹੁਤ ਸ਼ਾਨਦਾਰ ਆ ਤੇ ਕਰੇਜ਼ ਤਾਂ ਨੌਜਵਾਨਾਂ ਦੇ ਵਿੱਚ ਪਤੰਗਾਂ ਦਾ ਜਦੋਂ ਛੋਟੇ ਹੀ ਹੁੰਦੇ ਆ, ਛੋਟੇ ਹੁੰਦਿਆਂ ਤੋਂ ਨਿੱਕੇ ਨਿੱਕੇ ਬੱਚੇ ਹੀ ਗੁੱਡੀਆਂ ਉਡਾਉਣ ਲੱਗ ਪੈਂਦੇ ਨੇ ਹਾਂਜੀ।
ਜੀ। ਜੀ, ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ, ਇਹ ਤਸਵੀਰਾਂ ਦੇਖੋ ਕਿ ਇਹ ਪੰਜਾਬ ਦੀ ਲੋਹੜੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਪਤੰਗਬਾਜ਼ੀ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਜੋ ਕਹਿ ਸਕਦੇ ਹਾਂ ਕਿ ਚਾਹੇ ਬਜ਼ੁਰਗ ਨੇ, ਚਾਹੇ ਬੱਚੇ ਨੇ, ਹਰ ਕੋਈ ਇਸ ਤਿਉਹਾਰ ਨੂੰ ਜੋ ਪਤੰਗਾਂ ਦਾ ਤਿਉਹਾਰ ਸਮਝ ਕੇ ਬੜੇ ਵਧੀਆ ਤਰ੍ਹਾਂ ਦੇ ਨਾਲ ਜੋ ਮਨਾਉਂਦੇ ਦਿਖਾਈ ਦਿੰਦੇ ਨੇ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਦੇ ਤਿਉਹਾਰ ਨੂੰ ਲੈ ਕੇ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਹੈਗਾ ਜੀ?
ਉਤਸ਼ਾਹ, ਪੂਰਾ ਸਾਲ ਉਡੀਕ ਕਰੀਦੀ ਹੈ ਵੀ ਲੋਹੜੀ ਦਾ ਤਿਉਹਾਰ ਆਵੇ ਤੇ ਅਸੀਂ ਗੁੱਡੀ ਉਡਾ ਸਕੀਏ। ਇੱਕ ਸਾਲ ਬਾਅਦ ਹੀ ਇਹ ਸਾਨੂੰ ਤਕਰੀਬਨ 35 ਸਾਲ ਤੋਂ ਇਹ ਸ਼ੌਂਕ ਹੈਗਾ ਗੁੱਡੀ ਉਡਾਉਣ ਦਾ ਤੇ ਅਸੀਂ ਧਾਗੇ ਦੀ ਡੋਰ ਨਾਲ ਹੀ ਗੁੱਡੀ ਉਡਾਈ ਦੀ ਹੈ।
ਜੀ।
ਹਾਂਜੀ।
ਤਾਂ ਧਾਗੇ ਦੀ ਡੋਰ ਨਾਲ ਗੁੱਡੀ ਉਡਾਉਂਦੇ ਹੋ, ਕਿਉਂਕਿ ਅਕਸਰ ਪ੍ਰਸ਼ਾਸਨ ਵੱਲੋਂ ਜੇ ਗੱਲ ਕੀਤੀ ਹੈ, ਪ੍ਰਸ਼ਾਸਨ ਵੱਲੋਂ ਇਹ ਚੀਜ਼ ਆਖੀ ਗਈ ਸੀ ਕਿ ਇਸ ਤਿਉਹਾਰ ਦੇ ਉੱਤੇ, ਕਿਉਂਕਿ ਖਾਸ ਤੌਰ ਤੇ ਨੌਜਵਾਨ ਗੱਟੂਆਂ ਦਾ ਜਿਹੜਾ ਬਹੁਤ ਚਾਈਨਾ ਡੋਰ ਦਾ ਕਾਫੀ ਪ੍ਰਯੋਗ ਕਰਦੇ ਸੀਗੇ, ਤਾਂ ਉਸ ਨੂੰ ਲੈ ਕੇ ਰੋਕ ਲਗਾਈ ਗਈ ਹੈ। ਤਾਂ ਤੁਸੀਂ